ਤੁਸੀਂ ਹਰ ਰੋਜ਼ ਕਮੈਂਟ ਕਰਦੇ ਰਹਿੰਦੇ ਹੋ ਜੀ, ਅਲੱਗ-ਅਲੱਗ ਮਸ਼ੀਨਰੀਆਂ ਵਾਸਤੇ ਕਮੈਂਟ ਕਰਦੇ ਹੋ ਅਲੱਗ-ਅਲੱਗ ਏਰੀਏ ਚੋਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਚੰਗਾ ਲੱਗਦਾ ਜੀ। ਇਸੇ ਤਰ੍ਹਾਂ ਬਸ ਤੁਸੀਂ ਆਪਦੀ ਸਪੋਰਟ ਚੈਨਲ ਤੇ ਬਣਾ ਕੇ ਰੱਖਿਓ ਜੀ। ਤੇ ਜਿੰਨੇ ਤੁਸੀਂ ਆਪਣੀਆਂ ਇਹ ਵੀਡੀਓ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ ਜੀ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਨੀਚੇ ਆਪਣੇ ਚੈਨਲ ਦਾ WhatsApp number ਲਿਖਿਆ ਹੋਇਆ ਜੀ ਹਰੇ ਜਿਹੇ ਅੱਖਰਾਂ ਦੇ ਵਿੱਚ, 78140 38764। ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੁਲਟ, ਕੁਝ ਵੀ ਹੈ, ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜੋ ਤੇ ਐਡ ਤੁਹਾਡੀ ਫ੍ਰੀ ਦੇ ਵਿੱਚ ਲੱਗ ਜਾਊਗੀ। ਪਹਿਲੀ ਗੱਡੀ ਬਾਈ ਜਿਹੜੀ ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਆ, ਸਵਿਫਟ ਪਹੁੰਚੀ ਆਪਣੇ ਕੋਲੇ VDI। ਜੇ ਰੰਗ ਦੀ ਗੱਲ ਕਰੀਏ ਤਾਂ ਰੰਗ ਚਿੱਟਾ ਗਾ। ਮਾਲਕ ਨੇ ਵੀਡੀਓ ਬਹੁਤ ਚੰਗੀ ਆਪਣੇ ਕੋਲੇ ਬਣਾ ਕੇ ਭੇਜੀ ਆ। ਫਸਟ ਓਨਰ ਗੱਡੀ ਆ, ਪਹਿਲੇ ਹੱਥ ਗੱਡੀ ਚੱਲੀ ਹੋਈ ਹੈ, ਇੱਕ ਹੱਥ ਤੇ 82,000 ਕੁੱਲ ਚੱਲੀ ਹੋਈ ਆ। ਨਵੇਂ ਅਲਾਏ ਲੱਗੇ ਨੇ, ਨਵੇਂ ਟਾਇਰ ਨੇ ਤੇ ਗੱਡੀ 'ਚ ਕੋਈ ਕਮੀ ਨਹੀਂ। ਅੰਮ੍ਰਿਤਸਰ ਤੋਂ ਆਪਣੇ ਕੋਲੇ ਮਾਲਕ ਨੇ ਭੇਜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ ਤੇ ਅੰਦਰ ਬਾਹਰੋਂ ਚੈੱਕ ਕਰਨੀ ਹੋਵੇ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ। ਮਾਲਕ ਨੇ ਅੰਦਰੋਂ ਵੀ ਵੀਡੀਓ ਬਣਾ ਕੇ ਭੇਜੀ ਹੈ, ਬਾਹਰੋਂ ਵੀ ਬਣਾ ਕੇ ਭੇਜੀ ਹੈ। ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਦਿਖਾਇਆਗਾ। ਕਿਸੇ ਨੂੰ ਪਸੰਦ ਆਵੇ ਆਹ ਗੱਡੀ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਕਰਨੀ ਹੈ, ਗੱਲ ਕਰ ਲਿਓ ਤੇ ਕੋਈ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। 5,30,000 ਰੁਪਇਆ ਮਾਲਕ ਨੇ ਇੱਕ ਵਾਰੀ ਡਿਮਾਂਡ ਰੱਖੀ ਹੈ। ਬਾਕੀ ਕਹਿੰਦੇ ਸੀਗੇ ਕਰ ਲਾਂਗੇ ਐਡਜਸਟਮੈਂਟ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 84373 43747। ਨੰਬਰ 2 ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਦੇਖੋ ਤੁਸੀਂ, ਸੈਂਟਰੋ ਗੱਡੀ ਆਪਣੇ ਕੋਲੇ ਪਹੁੰਚੀ ਆ, ਚਿੱਟੇ ਰੰਗ ਦੀ ਆ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਜੇ ਆਪਾਂ ਮਾਡਲ ਦੀ ਗੱਲ ਕਰੀਏ, 2006 ਮਾਡਲ ਹੈ ਜੀ ਤੇ ਗੱਡੀ ਚੱਲੀ ਹੈ ਕੁੱਲ 80,000 ਕਿਲੋਮੀਟਰ। ਤੇ ਗੱਡੀ ਤੁਹਾਡੇ ਸਾਹਮਣੇ ਹੈ ਜੀ, ਚਾਰੇ ਪਾਸੋਂ ਤੁਸੀਂ ਦੇਖ ਹੀ ਰਹੇ ਹੋ। ਤੇ ਇਹਨਾਂ ਨੇ ਸੇਲ ਕਰਨੀ ਹੈ ਤੇ ਕੋਈ ਕਮੀ ਪੇਸ਼ੀ ਹੈ ਨਹੀਂ। 80,000 ਰੁਪਿਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਹੁਸ਼ਿਆਰਪੁਰ ਮੁਕੇਰੀਆਂ ਮਾਲਕ ਦਾ ਏਰੀਆ। ਬਾਕੀ ਕਹਿੰਦੇ ਆ ਮਾਲਕ 80,000 ਦੇ ਵਿੱਚੋਂ ਮਾੜਾ ਮੋਟਾ ਘੱਟ ਵੱਧ ਵੀ ਕਰ ਲਾਂਗੇ, ਲੈਸ ਬੈਸ ਜ਼ਰੂਰ ਕਰਾਂਗੇ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਅੰਦਰੋਂ ਵੀ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ, ਬਾਹਰੋਂ ਵੀ। ਤੇ ਅਲਾਏ ਲੱਗੇ ਹੋਏ ਆ ਟਾਇਰਾਂ 'ਚ, ਅੰਦਰ ਸੀਟ ਕਵਰ ਵਧੀਆ ਚੜੇ ਹੋਏ ਨੇ ਤੇ ਚਿੱਟੇ ਰੰਗ ਦੀ ਆ, ਰੰਗ ਤੁਸੀਂ ਦੇਖ ਲਓ। ਬਾਕੀ ਮੁਕੇਰੀਆਂ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੂੰ ਪਸੰਦ ਆਈ ਹੈ ਕੋਈ ਆਹ ਗੱਡੀ ਖਰੀਦਣ ਦਾ ਜੇ ਚਾਹਵਾਨ ਹੈਗਾ। ਬਾਕੀ ਇੰਜਨ ਗੇਅਰ ਚੈੱਕ ਕਰ ਲਿਓ ਜਾ ਕੇ ਤੇ ਕਾਗਜ਼ ਪੱਤਰ ਦੇਖ ਲਿਓ, ਆਰਸੀ ਵਗੈਰਾ ਦੇਖ ਲਿਓ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ। ਤੇ ਚਲਾ ਕੇ ਦੇਖੋਗੇ, ਟਰਾਈ ਲਓਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਗੱਡੀ ਕਿਹੋ ਜਿਹੀ ਹੈ ਚਲਾਉਣ 'ਚ।
ਤੇ ਨੰਬਰ 99155 85208 ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ। ਤੁਸੀਂ ਗੱਲ ਕਰ ਸਕਦੇ ਹੋ, ਕੋਈ ਗੱਲ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ, ਕੁਝ ਪੁੱਛਣਾ ਹੈ, ਪੁੱਛ ਲਿਓ ਆਪੇ। ਇੱਕ ਆਪਣੇ ਕੋਲੇ ਫੋਰਚੂਨਰ ਗੱਡੀ ਮਾਲਕ ਨੇ ਭੇਜੀ ਹੈ ਜੀ। ਮਾਡਲ ਦੀ ਗੱਲ ਕਰੀਏ ਤਾਂ 2012 ਮਾਡਲ ਹੈ ਜੀ ਤੇ ਗੱਡੀ ਸੈਕਿੰਡ ਓਨਰ ਹੈ। ਕੰਡੀਸ਼ਨ ਗੱਡੀ ਦੀ ਆਲ ਓਕੇ ਹੈ, ਚੰਡੀਗੜ੍ਹ ਨੰਬਰ ਹੈ ਜੀ। ਗੱਡੀ ਚਿੱਟੇ ਰੰਗ ਦੀ ਆ, ਟਾਇਰਾਂ 'ਚ ਅਲਾਏ ਲੱਗੇ ਹੋਏ ਆ, ਟਾਇਰ ਬਹੁਤ ਚੰਗੇ ਨੇ, ਅੰਦਰੋਂ ਵੀ ਬਿਲਕੁਲ ਸਾਫ਼ ਸੁਥਰੀ ਹੈ, ਸੋਹਣੀ ਗੱਡੀ ਹੈ। ਤੇ ਮਾਲਕ ਦਾ ਏਰੀਆ ਨਿਹਾਲ ਸਿੰਘ ਵਾਲਾ ਜੀ, ਮੋਗੇ ਲਾਗੇ ਪੈ ਜਾਂਦਾ ਹੈ ਪੰਜਾਬ ਦੇ ਵਿੱਚ। ਤੇ 12 ਲੱਖ ਰੁਪਈਆ ਡਿਮਾਂਡ ਇੱਕ ਵਾਰੀ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਮਾਲਕ ਜਿਹੜੇ ਹੈਗੇ ਆ ਗੱਡੀ ਦੇ, ਉਹਨਾਂ ਨੇ ਆਖਿਆ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕਰ ਲਾਂਗੇ ਮੌਕੇ ਤੇ। ਤੇ ਕਿਸੇ ਨੂੰ ਪਸੰਦ ਆਵੇ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੋਵੇ ਆਹ ਫੋਰਚੂਨਰ, ਤਾਂ ਮਾਲਕ ਕਹਿੰਦੇ ਆ ਵੀ ਗੱਲ ਲਾਜ਼ਮੀ ਇੱਕ ਵਾਰੀ ਕਰ ਲਿਓ ਸੀ। ਤੇ ਗੱਲ ਕਰਕੇ ਤੇ ਖਰੀਦਣ ਦਾ ਚਾਹਵਾਨ ਹੈ, ਜਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ ਤੇ ਆਪਦੀ ਟਰਾਈ ਲੈ ਲਿਓ। ਬਾਕੀ ਇਹਨਾਂ ਨੇ ਸ਼ੌਂਕ ਨਾਲ ਰੱਖੀ ਹੋਈ ਹੈ, ਐਡੀ ਗੱਡੀ ਹੈ ਜੀ, ਬੰਦਾ ਸ਼ੌਂਕ ਨਾਲ ਹੀ ਰੱਖੂਗਾ ਚਾਹੇ ਕਿਵੇਂ ਵੀ ਹੈ। ਤੇ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਹੀ ਰੱਖਿਆ, 9464407064 ਆਹ ਮਾਲਕ ਦਾ ਨੰਬਰ ਹੈ। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਮਸ਼ੀਨਰੀਆਂ ਦੀ ਗੱਲ ਹੋ ਰਹੀ ਆ, ਫੋਰਚੂਨਰ ਤੁਹਾਨੂੰ ਗੱਡੀ ਦਿਖਾਈ, ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਕਰ ਦਿਓ। ਤੇ ਹਾਲੇ ਤੱਕ ਵੀਡੀਓ ਖਤਮ ਨਹੀਂ ਹੋਈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ, ਬੁਲਟ ਵੀ ਖੜਾ ਅੱਗੇ, ਗੱਡੀਆਂ ਵੀ ਖੜੀਆਂ, ਸਾਰਾ ਕੁਝ ਮਿਲੂਗਾ। ਤੇ ਬਈ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਬੁਲਟ ਹੈ ਜਾਂ ਕੋਈ ਕੋਠੀ ਹੈ, ਕੋਈ ਗੱਡੀ ਹੈ, ਕੋਈ ਮੋਟਰਸਾਈਕਲ ਹੈ, ਕੋਈ ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਚਾਹੇ ਪਿੰਡ 'ਚੋਂ ਦੇਖ ਰਹੇ ਹੋ, ਸ਼ਹਿਰ 'ਚੋਂ ਦੇਖ ਰਹੇ ਹੋ, ਚਾਹੇ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਆਪਣਾ ਲੋਕੇਸ਼ਨ 'ਚ ਮਤਲਬ ਕੋਈ ਹਿਸਾਬ ਕਿਤਾਬ ਨਹੀਂ ਹੈਗਾ, ਕਿਤੋਂ ਵੀ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਬਸ ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਬਸ ਆਪਣੇ ਕੋਲੇ ਆ ਕੁਝ ਭੇਜ ਦਿਆ ਕਰੋ। ਉਹ ਤੋਂ ਬਾਅਦ ਤੁਹਾਡੀ ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਵੀਰੇ ਕੋਈ ਨਹੀਂ ਹੁੰਦਾ ਜੀ। ਤੇ ਕਿਸੇ ਨੇ ਵੇਚਣੀ ਹੈ ਕੋਈ ਮਸ਼ੀਨਰੀ, ਭੇਜੋ ਜੀ ਆਪਣੇ ਕੋਲੇ ਜਲਦੀ ਤੋਂ ਜਲਦੀ। ਤੇ ਇੱਕ ਗੱਲ ਹੋਰ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਵੀ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਡੇਲੀ, ਤੇ ਆਪਾਂ ਕੋਠੀ ਘਰ ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ, ਤਾਂ ਹਰ ਰੋਜ਼ ਵੀਡੀਓ ਦੇਖਣ ਵਾਸਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਜੂਗਾ, ਉਹਨੂੰ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਆਪਣਾ ਜਿਹੜਾ ਚੈਨਲ ਹੈ ਇਹ ਤੇ ਆਪਾਂ ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਇੱਕ ਬੁਲਟ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬੁਲਟ ਫਾਸਟ ਓਨਰ ਹੈ ਜੀ ਤੇ ਇਹਨਾਂ ਨੇ ਵੇਚਣਾ ਹੈਗਾ। 2017 ਮਾਡਲ ਹੈ, ਫਾਸਟ ਓਨਰ ਹੈ ਜੀ, ਕੰਡੀਸ਼ਨ ਆਲ ਓਕੇ ਹੈ।
ਤੇ ਚਾਬੀਆਂ ਦੋਵੇਂ ਨਾਲ ਆਪਾਂ ਨੂੰ ਮਿਲ ਜਾਣਗੀਆਂ ਓਰੀਜਨਲ। ਬੁਲਟ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ, ਬਿਲਕੁਲ ਨਵਾਂ ਹੈ। 17 ਮਾਡਲ ਹੈ, ਫਾਸਟ ਓਨਰ ਹੈ, ਖੜਾ ਹੈਗਾ ਬਠਿੰਡੇ ਏਰੀਆ 'ਚ ਤੇ ਸਾਰਾ ਕੁਝ ਨਾਲ ਆਪਾਂ ਨੂੰ ਮਿਲ ਜੂਗਾ, ਜਿੰਨੀ ਅਸੈਸਰੀ ਹੁੰਦੀ ਹੈ ਸਾਰਾ ਕੁਝ ਨਾਲ ਹੈ। 1,75 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਜ਼ਰੂਰ ਕਰ ਲਾਂਗੇ। ਕਿਸੇ ਨੂੰ ਪਸੰਦ ਆਵੇ, ਕੋਈ ਖਰੀਦਣ ਦਾ ਚਾਹਵਾਨ ਹੈਗਾ ਬੁਲਟ, ਤਾਂ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ 7502952222 ਨੰਬਰ ਤੇ ਗੱਲ ਲਾਜ਼ਮੀ ਕਰ ਲਿਓ ਜੇ ਕੋਈ ਖਰੀਦਣਾ ਚਾਹੁੰਦਾ ਹੈਗਾ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮੋਟਰਸਾਈਕਲ ਡੀਲਕਸ ਪਹੁੰਚੇਗਾ। ਡੀਲਕਸ ਰੇਟ 52,000, ਸੈਲਫ ਸਟਾਰਟ ਹੈ ਜੀ, 22 ਮਾਡਲ ਹੈ, ਸਰਹਿੰਦ ਮਾਲਕ ਦਾ ਏਰੀਆ ਦਾ। ਟਾਇਰ ਟੱਪਾ ਵਧੀਆ, ਆਰਸੀ ਉਰਸੀ ਨਾਲ ਹੈ। ਮਾਲਕ ਨੇ ਸਾਰਾ ਕੁਝ ਦੱਸਿਆ। ਮਾਲਕ ਕਹਿੰਦੇ ਆ ਵੀ ਕਿਸੇ ਨੇ ਦੇਖਣਾ ਹੋਵੇ, ਚਲਾ ਕੇ ਦੇਖਣਾ ਹੋਵੇ, ਸਰਹਿੰਦ ਘਰੇ ਖੜਾ ਹੈਗਾ, ਜਾ ਕੇ ਦੇਖ ਸਕਦੇ ਹੋ। 22 ਮਾਡਲ ਹੈ ਤੇ ਸਾਰਾ ਕੁਝ ਵਧੀਆ ਹੈਗਾ ਟੋਟਲੀ। ਤੇ 52,000 ਚੋਂ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਜ਼ਰੂਰ ਕੀਤਾ ਜਾਊਗਾ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜਿਨ੍ਹਾਂ ਦਾ ਮੋਟਰਸਾਈਕਲ ਆਹ ਡੀਲਕਸ, 86990 33464, ਗੱਲ ਤੁਸੀਂ ਆਪੇ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ, ਮਾਰੂਤੀ 800 ਗੱਡੀ ਹੈ ਜੀ। ਏਸੀ ਹੀਟਰ ਓਕੇ ਹੈ, 0.2 ਵਾਲਾ ਇੰਜਣ ਹੈ। ਮਾਡਲ ਦੀ ਗੱਲ ਕਰੀਏ 2004 ਹੈਗਾ ਤੇ ਅੱਧੇ ਟਾਇਰ ਆਪਾਂ ਨੂੰ ਮਿਲ ਜਾਣਗੇ, 50 ਪੈਸੇ। ਰਾਮਪੁਰਾ ਫੂਲ ਮਾਲਕ ਦਾ ਏਰੀਆ, 43,000 ਰੁਪਿਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਕੰਡੀਸ਼ਨ ਆਲ ਓਕੇ ਹੈ, ਗੱਡੀ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ ਸੀ, 9855409695। ਇਸ ਨੰਬਰ ਤੇ ਗੱਲ ਕਰਕੇ ਤੇ ਗੱਡੀ ਖਰੀਦਣੀ ਹੈ ਕਿਸੇ ਨੇ, ਜਾ ਕੇ ਦੇਖ ਕੇ, ਸਟਾਰਟ ਕਰਕੇ, ਆਪਦੀ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕਿਹੜੀ ਗੱਡੀ ਚਾਹੀਦੀ ਹੈ, ਕਿਹੜੀ ਮਸ਼ੀਨਰੀ ਚਾਹੀਦੀ ਹੈ, ਦੱਸੋ ਮੈਨੂੰ। ਤੇ ਕਿਸੇ ਨੇ ਐਡ ਕਰਵਾਉਣੀ ਆ ਤਾਂ ਆਪਣੇ ਕੋਲੇ ਵੀਡੀਓ ਬਣਾ ਕੇ ਫੋਟੋਆਂ ਜਾਣਕਾਰੀ ਭੇਜੋ। ਆਪਣਾ ਨੰਬਰ ਨੀਚੇ 78140 38764 ਚੱਲਦਾ ਰਹਿੰਦਾ ਹੈਗਾ।